ਨਵੇਂ ਅਕਾਲੀ ਦਲ ਨੂੰ ਵੱਡਾ ਝਟਕਾ, ਕੀ ਵੱਡਾ ਆਗੂ ਸੁਖਬੀਰ ਧੜੇ 'ਚ ਮੁੜ ਹੋਇਆ ਸ਼ਾਮਲ? ਕਿਹੜੇ ਵੱਡੇ ਆਗੂ ਦੇ ਸੁਖਬੀਰ ਬਾਦਲ ਦੇ ਨਾਲ ਦੁਬਾਰਾ ਸ਼ਾਮਲ ਹੋਣ ਦੀਆਂ ਚਰਚਾਵਾਂ ਨਵੇਂ ਅਕਾਲੀਆਂ 'ਚ ਚੱਲ ਰਹੀਆਂ ਨੇ? ਕਿਹੜਾ ਉਹ ਨਵਾਂ ਆਗੂ ਹੈ ਜਿਸ ਨੂੰ ਲੈ ਕੇ ਬੜੇ ਜੋਰਾਂ ਸ਼ੋਰਾਂ ਦੇ ਨਾਲ ਇਹ ਚਰਚਾ ਚੱਲ ਰਹੀ ਹੈ ਕਿ ਉਹ ਮੁੜ ਅਕਾਲੀ ਦਲ 'ਚ ਸ਼ਾਮਲ ਹੋ ਸਕਦੇ ਨੇ? ਸਾਬਕਾ ਮੁੱਖ ਮੰਤਰੀ ਦਾ ਪਰਿਵਾਰ ਹੈ ਉਹ। ਇਹਦੇ ਬਾਰੇ ਅਸਲ 'ਚ ਕਹਾਣੀ ਕੀ ਹੈ? ਕਿ ਵਾਕਈ ਜਿਹੜਾ ਉਹ ਸ਼ਾਮਲ ਹੋਣ ਜਾ ਰਹੇ ਸੀ? ਕਿ ਵਾਕਈ ਜਿਹੜਾ ਉਹਨਾਂ ਨੂੰ ਅਕਾਲੀ ਦਲ ਬਾਦਲ ਦੇ ਵਿੱਚ ਦੁਬਾਰਾ ਸ਼ਾਮਲ ਕਰਾਇਆ ਜਾ ਰਿਹਾ ਸੀਗਾ? ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਬੀਤੀ ਕੱਲ ਤੋਂ ਸ਼ਾਮ ਨੂੰ ਦੁਪਹਿਰੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ ਨਾਲ ਚੱਲ ਪਈ ਕਿ ਇੱਕ ਵੱਡਾ ਅਕਾਲੀ ਆਗੂ ਗਿਆਨੀ ਹਰਪ੍ਰੀਤ ਸਿੰਘ ਵਾਲੇ ਧੜੇ ਨੂੰ ਛੱਡ ਕੇ ਸੁਖਬੀਰ ਬਾਦਲ ਵਾਲੇ ਧੜੇ 'ਚ ਵਾਪਸ ਜਾ ਰਿਹਾ ਹੈ। ਨਵੇਂ ਅਕਾਲੀਆਂ ਨੂੰ ਝਟਕੇ ਦੀਆਂ ਗੱਲਾਂ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਪਈਆਂ। ਆਖਿਰਕਾਰ ਇਹ ਗੱਲਾਂ ਕਿੱਥੋਂ ਨਿਕਲੀਆਂ, ਇਹਦੇ ਵਿੱਚ ਕੀ ਸੱਚਾਈ ਹੈ, ਕਿ ਵਾਕਈ ਉਹ ਵੱਡਾ ਆਗੂ ਜਾ ਰਿਹਾ ਹੈ, ਵਾਕਈ ਕੱਲ ਨਵੇਂ ਅਕਾਲੀਆਂ ਨੂੰ ਝਟਕਾ ਲੱਗ ਰਿਹਾ ਹੈ? ਇਹ ਨਾਂ ਹੈ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਦੇ ਪੁੱਤਰ ਤੇ ਸਾਬਕਾ ਵਿਧਾਇਕ ਗਗਨਜੀਤ ਸਿੰਘ ਬਰਨਾਲਾ ਦਾ। ਗਗਨਜੀਤ ਸਿੰਘ ਬਰਨਾਲਾ ਨੂੰ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਚਰਚਾ ਰਹੀ, ਰਾਤ ਨੂੰ ਵੀ ਫੋਨ ਆਉਂਦੇ ਰਹੇ ਕਿ ਭਾਈ ਕੀ ਬਣਿਆ, ਕੀ ਸ਼ਾਮਲ ਹੋ ਗਏ ਹੋਣਗੇ, ਕਦੋਂ ਹੋਣਗੇ, ਇਸ ਬਾਰੇ ਚਰਚਾ ਚੱਲਦੀ ਰਹੀ, ਪਰ ਉਹ ਸ਼ਾਮਲ ਨਹੀਂ ਹੋਏ। ਉਹ ਕਿਉਂ ਸ਼ਾਮਲ ਨਹੀਂ ਹੋਏ, ਕੀ ਇਹਦੇ ਪਿੱਛੇ ਸੱਚਾਈ ਹੈ? ਦਰਅਸਲ ਮੈਂ ਨਿੱਜੀ ਤੌਰ ਤੇ ਗਗਨਜੀਤ ਸਿੰਘ ਬਰਨਾਲਾ ਨੂੰ ਫੋਨ ਕੀਤਾ ਤਾਂ ਗਗਨਜੀਤ ਸਿੰਘ ਬਰਨਾਲਾ ਨੇ ਮੈਨੂੰ ਇਸ ਗੱਲ ਦੇ ਵਿੱਚ ਕੋਰਾ ਜਵਾਬ ਦਿੱਤਾ ਕਿ ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਜਿੱਥੇ ਹਾਂ ਉੱਥੇ ਹੀ ਹਾਂ। ਇਹ ਖਬਰਾਂ ਬਿਲਕੁਲ ਗਲਤ ਨੇ, ਸ਼ਰਾਰਤਾਂ ਹੋ ਰਹੀਆਂ ਨੇਗੀਆਂ। ਇਹ ਸ਼ਰਾਰਤਾਂ ਉਹਨਾਂ ਦਾ ਇਲਜ਼ਾਮ ਹੈ ਸਿੱਧੇ ਤੌਰ ਦੇ ਉੱਤੇ ਕਿ ਅਕਾਲੀ ਦਲ ਜਿਹੜਾ ਬਾਦਲ ਧੜਾ ਆ, ਸੁਖਬੀਰ ਸਿੰਘ ਬਾਦਲ ਵਾਲਾ ਧੜਾ ਆ, ਉਹ ਕਰ ਰਿਹਾ ਹੈ ਸਿੱਧਮ ਸਿੱਧਾ। ਉਹਨਾਂ ਦੇ ਵੱਲੋਂ ਇਹ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਚਲਾਕੀਆਂ ਕੀਤੀਆਂ ਜਾ ਰਹੀਆਂ ਨੇ, ਇਹ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਇਹ ਬਿਆਨ ਗਗਨਜੀਤ ਸਿੰਘ ਬਰਨਾਲਾ ਦਾ। ਇਹ ਲਗਾਤਾਰ ਦੂਜੀ ਤੀਜੀ ਵਾਰ ਹੋ ਚੱਲਿਆ ਕਿ ਜਦੋਂ ਇਸ ਤਰ੍ਹਾਂ ਨਾਲ ਕਿਸੇ ਆਗੂ ਦੇ ਦੁਬਾਰਾ ਸੁਖਬੀਰ ਬਾਦਲ ਦੇ ਧੜੇ 'ਚ ਜਾਣ ਦੀਆਂ ਚਰਚਾਵਾਂ ਹੋਣ ਤੇ ਉਹਨਾਂ ਨੂੰ ਵਿਰਾਮ ਲੱਗਿਆ ਹੋਵੇ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਤੇ ਸਾਬਕਾ ਵਿਧਾਇਕ ਗਗਨਜੀਤ ਸਿੰਘ ਬਰਨਾਲਾ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਦਾ ਅਕਸ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਸੋਸ਼ਲ ਮੀਡੀਆ ਤੇ ਪਾਈ ਪੋਸਟ ਵਿੱਚ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ ਬਾਰੇ ਕਿਹਾ ਗਿਆ। ਸਾਬਕਾ ਵਿਧਾਇਕ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਅਕਾਲ ਤਖਤ ਦੇ ਹੁਕਮਾਂ ਉੱਪਰ ਪਹਿਰਾ ਦੇਵੇਗਾ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ IT cell social media ਉੱਪਰ ਗਲਤ ਪ੍ਰਚਾਰ ਕਰਕੇ ਉਹਨਾਂ ਦੇ ਸਿਆਸੀ ਅਕਸ ਨੂੰ ਖਰਾਬ ਕਰ ਰਿਹਾ ਹੈ। ਬਰਨਾਲਾ ਨੇ ਸਪਸ਼ਟ ਕੀਤਾ ਕਿ ਸੋਸ਼ਲ ਮੀਡੀਆ ਤੇ ਕੀਤੇ ਜਾ ਰਹੇ ਝੂਠੇ ਪ੍ਰਚਾਰ ਖਿਲਾਫ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂਆਂ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਲੈਣਗੇ।
ਇੱਕ ਤਾਂ IT ਸੈੱਲਾਂ ਨੇ ਪੂਰੀ ਸ਼ਰਮ ਲਾਹੀ ਹੋਈ ਹੈ ਤੇ ਉਹਨਾਂ ਨੂੰ ਚਲਾਉਣ ਵਾਲੇ ਤੇ ਉਹਨਾਂ ਨੂੰ ਚਲਵਾਉਣ ਵਾਲੇ, ਦੇਖੋ ਚਲਵਾਉਂਦਾ ਤਾਂ ਕੋਈ ਹੋਰ ਨਹੀਂ ਹੈ ਇਹਨਾਂ IT ਸੈੱਲਾਂ ਨੂੰ, ਇਹਨਾਂ IT ਸੈੱਲਾਂ ਨੂੰ ਸਿਆਸਤਦਾਨ ਹੀ ਚਲਾਉਂਦੇ ਨੇ। ਇਹ IT ਸੈੱਲਾਂ ਨੇ ਸ਼ਰਮ ਨਹੀਂ ਲਾਹੀ, ਇਹ ਸਾਡੇ ਸਿਆਸਤਦਾਨਾਂ ਨੇ ਸ਼ਰਮ ਲਾਹੀ ਹੈ। ਸੁਖਬੀਰ ਬਾਦਲ ਨੇ, ਭਗਵੰਤ ਮਾਨ ਨੇ, ਵੜਿੰਗ ਨੇ, ਚੰਨੀ ਨੇ, ਇਹ ਸਾਰੇ ਜਿਹੜੇ ਸਿਆਸਤਦਾਨ ਨੇ, ਢੀਂਡਸੇ ਨੇ, ਜਿੰਨੇ ਵੀ ਨੇ, ਇਹਨਾਂ ਦੇ IT cell ਨੇ। ਇਹ IT ਸੈੱਲਾਂ ਦੇ ਰਾਹੀਂ ਇਹ ਸਾਰਾ ਕੁਝ ਕਰਦੇ ਨੇ। ਨੈਤਿਕਤਾ ਸਿਆਸਤ ਦੇ ਵਿੱਚ ਬਿਲਕੁਲ ਖਤਮ ਹੋ ਚੁੱਕੀ ਹੈ। ਕੋਈ ਇੱਕ ਅੱਧਾ ਤੁਹਾਨੂੰ ਬੰਦਾ ਲੱਭ ਜੇ, ਕੋਈ ਦੀਵਾ ਲੈ ਕੇ ਲੱਭਣ ਜਾਓ ਤਾਂ ਉਹ ਵੱਖਰੀ ਗੱਲ ਹੈ। IT ਸੈੱਲਾਂ ਦੇ ਰਾਹੀਂ ਲੋਕਾਂ ਦੇ ਉੱਤੇ ਝੂਠੇ ਦੂਸ਼ਣ ਲਾਉਣੇ, ਇਹਦੀ ਸ਼ੁਰੂਆਤ ਬੇਸ਼ੱਕ ਆਮ ਆਦਮੀ ਪਾਰਟੀ ਨੇ ਕੀਤੀ ਹੈ ਤੇ ਹੁਣ ਇਸ ਹਮਾਮ ਦੇ ਵਿੱਚ ਸਾਰੇ ਨੰਗੇ ਨੇ। ਅਕਾਲੀ ਦਲ ਦੇ ਉੱਤੇ ਜੇ ਇਲਜ਼ਾਮ ਲੱਗ ਰਹੇ ਨੇ, ਦੇਖੋ ਫਾਇਦਾ ਕਿਹਨੂੰ ਹੋਣਾ? ਜੇ ਸੁਰਜੀਤ ਸਿੰਘ ਬਰਨਾਲਾ ਦੇ ਬਿਆਨ ਨੂੰ ਆਪਾਂ, ਮਾਫ ਕਰਨਾ, ਗਗਨਜੀਤ ਸਿੰਘ ਬਰਨਾਲਾ ਦੇ ਬਿਆਨ ਨੂੰ ਆਪਾਂ ਸਾਈਡ ਤੇ ਵੀ ਰੱਖ ਦਈਏ ਤਾਂ ਇਹਦਾ ਫਾਇਦਾ ਕਿਹਨੂੰ ਹੋਣਾ? ਇਹਦਾ ਫਾਇਦਾ ਸੁਭਾਵਿਕ ਜਿਹੀ ਗੱਲ ਹੈ ਕਿ ਐਸੀ ਖਬਰ ਦਾ ਫਾਇਦਾ ਬਾਦਲ ਧੜੇ ਨੂੰ ਹੋਣਾ ਹੈ ਤੇ ਨਿਸ਼ਾਨਾ ਵੀ ਫਿਰ ਬਾਦਲ ਧੜੇ ਤੇ ਜਾ ਰਿਹਾ। ਬਾਦਲ ਧੜੇ ਨੇ ਕੀ ਵਾਕਈ ਬਾਦਲ ਧੜੇ ਦੇ ਵੱਲੋਂ ਇਹ ਕੀਤਾ ਜਾ ਰਿਹਾ? ਜੇ ਕੀਤਾ ਜਾ ਰਿਹਾ ਤਾਂ ਬਹੁਤ ਗਲਤ ਹੈ ਤੇ ਇਹਨੂੰ ਕਹਿ ਸਕਦੇ ਕਿ ਸ਼ਰਮ ਲਾਹ ਕੇ ਕਰਨ ਵਾਲਾ ਕੰਮ ਹੈ। ਬਾਦਲ ਧੜੇ ਨੂੰ ਸੰਕੋਚ ਕਰਨਾ ਚਾਹੀਦਾ। ਸਿਆਸਤ ਦੇ ਵਿੱਚ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਲੋਕ ਪਾਰਟੀਆਂ 'ਚ ਆਮ ਗੱਲ ਹੋ ਗਈ, ਕੋਈ ਕਿੱਧਰ ਚਲੇ ਜਾਂਦਾ, ਕੋਈ ਕਿੱਧਰ ਚਲੇ ਜਾਂਦਾ, ਪਰ ਜਿਹੜਾ ਕਿਸੇ ਦੇ ਅਕਸ ਨੂੰ ਖਰਾਬ ਕਰਨਾ, ਕਿਸੇ ਦੇ ਬਾਰੇ ਝੂਠੀ ਮਨਘੜਤ ਖਬਰ ਕਰਨੀ ਤੇ ਫੈਲਾਉਣੀ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ, ਇਹ ਇੱਕ ਵੱਡੀ ਗੱਲ ਹੈ। ਕਿਉਂਕਿ ਸਾਡਾ ਤਾਂ ਫਰਜ਼ ਹੈ ਕਿ ਕੋਈ ਲੀਡਰ ਜਾ ਰਿਹਾ ਤਾਂ ਅਸੀਂ ਉਹਨੂੰ ਫੋਨ ਕਰਕੇ ਪੁੱਛੀਏ ਕਿ ਭਾਈ ਕੀ ਵਾਕਈ ਇਦਾਂ ਹੈ? ਜੇ ਹਾਂ ਕਹਿ ਦੀ ਤੁਹਾਨੂੰ ਹਾਂ ਦੱਸ ਦਿੰਦੇ ਆ, ਜੇ ਨਾ ਕਹਿ ਦੇ ਨਾ ਦੱਸ ਦਿੰਦੇ ਆ। ਇਹ ਸਪਸ਼ਟ ਜਿਹੀ ਗੱਲ ਹੈ। ਪਰ ਇਹ ਕੀਤਾ ਕਿਉਂ ਜਾ ਰਿਹਾ? ਕੀ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਤਾਂ ਕਹਿ ਰਹੇ ਨੇ ਕਿ ਅਸੀਂ ਬਹੁਤ ਤਕੜੇ ਹੋ ਗਏ, ਬਸ ਅਸੀਂ ਆਏ ਲੋ 2027 ਦੇ ਵਿੱਚ ਤੇ ਮੈਂ ਮੁੱਖ ਮੰਤਰੀ ਵਾਲੀ ਸਹੁੰ ਚੁੱਕੀ ਲੋ, ਫਿਰ ਦੂਜੇ ਪਾਸੇ ਐਸੀਆਂ ਸਾਜ਼ਿਸ਼ਾਂ ਕਰਨ ਦੀ ਲੋੜ ਕਿਉਂ ਹੈ? ਇਹ ਇੱਕ ਵੱਡਾ ਸਵਾਲ ਖੜਾ ਹੈ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਸਾਡੇ ਸਾਰਿਆਂ ਦੇ ਸਾਹਮਣੇ, ਕਿ ਆਖਰਕਾਰ ਕਿਉਂ ਬਾਰ-ਬਾਰ ਇਸ ਤਰ੍ਹਾਂ ਨਾਲ ਕੀਤਾ ਜਾਂਦਾ ਹੈ। ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਇੱਕ ਦੋ ਕੇਸਾਂ ਦੇ ਵਿੱਚ ਇਹ ਗੱਲ ਬੜੀ ਉੱਭਰ ਕੇ ਸਾਹਮਣੇ ਆਈ। ਕੁਝ ਲੋਕਾਂ ਦੇ ਨਾਂ ਉਛਾਲੇ ਗਏ, ਕਿਸੇ ਦੇ ਕਿਸੇ ਹੋਰ ਪਾਰਟੀ 'ਚ ਜਾਣ ਦੇ ਨਾਂ ਵੀ ਉਛਾਲੇ ਗਏ। IT ਸੈੱਲਾਂ ਨੂੰ ਚਲਾਉਣ ਵਾਲੇ ਲੋਕਾਂ ਨੂੰ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰਨਾ ਚਾਹੀਦਾ। ਜੇ ਉਹਨਾਂ ਦਾ ਆਕਾ ਕੁਝ ਕਹਿ ਦਿੰਦਾ ਤਾਂ ਘੱਟੋ ਘੱਟ ਉਹ ਕਹਿ ਦਿਆ ਕਰਨ ਕਿ ਜੀ ਇਹ ਗਲਤ ਆ, ਆਪਾਂ ਐਵੇਂ ਨਾ ਕਰੀਏ। ਆਕਾ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਇਹ ਨੁਕਸਾਨ ਜੋ ਉਹ ਅੱਜ ਕਰ ਰਹੇ ਨੇਗੇ, ਜਿਹੜਾ ਉਹ ਨੁਕਸਾਨ ਇਹ ਇਹੋ ਜਿਹੇ ਫੈਸਲੇ ਲੈ ਕੇ ਕਰ ਰਹੇ ਨੇ, ਇਹ ਸਮੁੱਚੇ ਪੰਜਾਬ ਦਾ ਨੁਕਸਾਨ ਹੈ, ਇਹ ਸਾਡੇ ਸੋਸ਼ਲ ਸਟਰਕਚਰ ਨੂੰ ਨੁਕਸਾਨ ਪਹੁੰਚਾਊਗਾ। ਫਿਰ ਇਹ ਇਹੋ ਜਿਹੇ ਝੂਠ, ਇਹੋ ਜਿਹੇ ਕਰਤੂਤਾਂ ਕਰਨ ਦੀ ਆਦਤ ਵੈਸੇ ਤਾਂ ਪੰਜਾਬ ਦੇ ਵਿੱਚ ਪਹਿਲਾਂ ਵੀ ਹੈ, ਪਹਿਲਾਂ ਕਿਹੜਾ ਨਹੀਂ ਹੈ, ਫਿਰ ਇਹਦੀ ਕੋਈ ਸੀਮਾ ਨਹੀਂ ਰਹਿਣੀ।
ਫਿਰ ਠੱਲਣਾ ਔਖਾ ਹੋ ਜਾਣਾ ਆ। ਅੱਜ ਤਾਂ ਬਹੁਤ ਸ਼ੌਂਕ ਨਾਲ ਹੱਸ ਹੱਸ ਕੇ ਇੱਕ ਦੂਜੇ ਦੇ ਪੱਟਾਂ ਤੇ ਹੱਥ ਮਾਰ ਕੇ ਡਰਾਇੰਗ ਰੂਮਾਂ 'ਚ ਬਹਿ ਕੇ ਇਹ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਜਦੋਂ ਅਲਟੀਮੇਟ ਬੇੜਾ ਗਰਕ ਹੋ ਜਾਂਦਾ ਨਾ, ਤਾਂ ਫਿਰ ਉਹਦਾ ਕੋਈ ਹੱਲ ਨਹੀਂ ਬਚਦਾ ਤੇ ਇਸ ਨੂੰ ਰੋਕਣਾ ਚਾਹੀਦਾ। ਸਰਕਾਰ ਵਿਸ਼ੇਸ਼ ਤੌਰ ਦੇ ਉੱਤੇ ਇਸ ਮਾਮਲੇ ਦੇ ਵਿੱਚ ਹੈ ਕਿ ਉਹਨਾਂ ਦੇ ਵੱਲੋਂ ਵੀ ਅਫਵਾਹਾਂ ਫੈਲਾਈਆਂ ਜਾਂਦੀਆਂ ਨੇਗੀਆਂ, ਰਾਜਨੀਤਿਕ ਪਾਰਟੀਆਂ ਅਫਵਾਹਾਂ ਫੈਲਾਉਂਦੀਆਂ ਨੇਗੀਆਂ, ਫਿਰ ਮੇਰੇ ਵਰਗੇ ਕੁਝ ਮੇਰੇ ਕਲਮ ਭਰਾ ਨੇਗੇ, ਉਹ ਅਫਵਾਹਾਂ ਫੈਲਾਉਂਦੇ, ਜਾਣੀ ਕਿ ਫਿਰ ਤਾਂ ਅਫਵਾਹਾਂ ਦਾ ਦੌਰ ਹੀ ਇੰਨਾ ਜ਼ਿਆਦਾ ਹੈ ਕਿ ਤੁਹਾਨੂੰ ਸੱਚ ਪਛਾਣਨ ਦੇ ਲਈ ਬੜਾ ਜ਼ੋਰ ਲਾਉਣਾ ਪੈਣਾ ਹੈ। ਤੁਹਾਨੂੰ ਇਹ ਨਿਖੇੜਾ ਕਰਨਾ ਔਖਾ ਹੋ ਜਾਣਾ ਕਿ ਕੀ ਸੱਚ ਹੈ, ਕੀ ਝੂਠ ਹੈ। ਕੁੱਲ ਬਟਾ ਜਮਾ ਜੇ ਕੱਢੀਏ, ਗਗਨਜੀਤ ਸਿੰਘ ਬਰਨਾਲਾ ਕਿਤੇ ਨਹੀਂ ਜਾ ਰਹੇ। ਗਗਨਜੀਤ ਸਿੰਘ ਬਰਨਾਲਾ ਨੇ ਮੈਨੂੰ ਨਿੱਜੀ ਤੌਰ ਤੇ ਵੀ ਫੋਨ ਤੇ ਦੱਸਿਆ, ਉਹਨਾਂ ਨੇ ਪ੍ਰੈਸ ਰਿਲੀਜ਼ ਦੇ ਰਾਹੀਂ ਬਿਆਨ ਵੀ ਦਿੱਤਾ ਕਿ ਉਹ ਕਿਤੇ ਨਹੀਂ ਜਾ ਰਹੇ ਤੇ ਉਹਨਾਂ ਨੇ ਇਹ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਤੇ ਲਾਏ ਨੇ ਕਿ ਉਹ ਜਾਣਬੁੱਝ ਕੇ ਉਹਨਾਂ ਤੇ ਉਹਨਾਂ ਦੇ ਪਰਿਵਾਰ ਦੇ ਅਕਸ ਨੂੰ ਖਰਾਬ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਗੇ। ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਵਿੱਚ ਤਰੇੜਾਂ ਦੀ ਗੱਲ ਹੈ, ਉਹ ਫਿਰ ਜ਼ਿਆਦਾਤਰ ਅਫਵਾਹਾਂ ਨੇਗੀਆਂ ਜਾਂ ਫਿਰ ਹਵਾ ਹਵਾਈ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਥੱਲੜਾ ਕਾਡਰ ਹੈ ਉਹਨੂੰ ਉਹ ਡੀਮੋਰਲਾਈਜ਼ ਕਰਨ ਦੇ ਲਈ, ਉਹਦਾ ਮਨੋਬਲ ਡੇਗਣ ਦੇ ਲਈ।